ਸਾਰਿਆਂ ਨੇ ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਤੁਸੀਂ ਕੀ ਕਰਦੇ ਪਏ ਜੋ ਤੁਸੀਂ? ਤੇ ਬਾਕੀ ਗਾਇਸ, ਅੱਜ ਦਾ ਸਾਡਾ ਵਲੌਗ ਹੈਗਾ ਵੀ ਆਪਾਂ ਸਾਰਾ ਦਿਨ ਕੀ ਕਰਨਾ, ਕਿਉਂਕਿ ਮੈਂ ਅੱਜ ਵੈਸੇ ਮੰਡੇ ਸੀ, ਮੈਂ ਛੁੱਟੀ ਲਈ ਅੱਜ, ਕਿਉਂਕਿ ਮੇਰਾ ਜੀ ਨਹੀਂ ਕੀਤਾ ਜਾਣ ਨੂੰ। ਕਈ ਵਾਰ ਨਹੀਂ ਮਨ ਕਰਦਾ, ਮੈਂ ਛੁੱਟੀਆਂ ਵੈਸੇ ਬੜੀਆਂ ਕਰਦੀ, ਮੈਨੂੰ ਗਾਲਾਂ ਵੀ ਬੜੀਆਂ ਪੈਂਦੀਆਂ ਮੰਮੀ ਹੁਣਾਂ ਤੋਂ ਵੀ ਨਾ ਕਰਿਆ ਕਰ ਛੁੱਟੀਆਂ। ਤੇ ਮੈਂ ਸਿਰ ਸੁਰ ਨਹਾਤੀ ਕਿਉਂਕਿ ਅੱਜ ਸੋਮਵਾਰ ਸੀ ਤੇ ਨਾਲੇ ਮੈਂ ਨਾ ਸਿਰ ਬੜਾ ਪੀੜ ਹੁੰਦੇ ਰਾਤ ਦਾ, ਇਸ ਕਰਕੇ। ਤੇ ਮੇਰੇ ਵਾਲ ਸੋਹਣੇ ਲੱਗਣ ਦੇ, ਸੋਹਣੇ ਲੱਗਣ ਦੇ ਦੱਸਿਓ। ਤੇ ਬਾਕੀ ਤੁਹਾਨੂੰ ਵਿਖਾਉਂਦੇ ਮੰਮੀ ਕੀ ਕਰਦੀ ਪਈ। ਕੰਮ ਕੁਮ ਕਰ ਲਿਆ ਸਵੇਰ ਦਾ ਆਪਾਂ, ਤੇ ਤੁਹਾਨੂੰ ਹੁਣ ਵਿਖਾਉਂਦੇ ਆ ਜੀ ਮੰਮੀ ਕੀ ਕਰਦੀ ਪਈ। ਤੇ ਮੰਮੀ ਦਈ ਜੀ ਵਿਖਾਉਂਦੀ ਮੈਂ ਤੁਹਾਨੂੰ ਕੀ ਕਰਨ ਦੀ ਮੰਮੀ।
ਰੋਟੀ ਦਾ।
ਤੇ ਮੇਥੀ ਦੀ ਸਬਜ਼ੀ ਬਣਾਈ ਸੀ, ਆਹ ਵੇਖ ਸਕਦੇ ਹੋ ਜੀ, ਬਹੁਤ ਸੋਹਣੀ ਬਣੀ, ਟੇਸਟੀ, ਪਰ ਕੌੜੀ ਜੀ ਮੈਨੂੰ ਲੱਗਦਾ ਕੌੜੀ ਕੌੜੀ ਜਿਹੀ ਬਣੀ। ਮੰਮੀ ਕੀ ਕਰਨ ਦੀ? Hello mummy.
Hello guys, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਕੀ ਹਾਲ ਚਾਲ?
ਕੀ ਕਰਦੇ ਪਏ?
ਕੁਛ ਨੀ, ਰੋਟੀ ਲਾਉਣ।
ਮੰਮੀ ਦਈ ਜੀ ਰੋਟੀ ਲਾਉਣ। ਗਾਇਸ, ਚਾਹ ਬਣਾ ਲਈ, ਪੀ ਲਈ ਚਾਹ? ਪੀ ਪੂ ਵੀ ਲਈ ਹੈ ਰਾਤੀ, ਇਹ ਪਾਪਾ ਪੀ ਲੈਂਦੇ ਵਾ ਚਾਹ। ਤੇ ਬਾਕੀ ਮੂੰਹ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ।
ਇਸ ਤੋਂ ਬਾਅਦ ਕੀ ਕਰਨਾ ਹੈ?
ਰੋਟੀ ਲਾ ਲਈ ਹੈ ਤੇ ਹੁਣ ਮੈਂ ਭਾਂਡੇ ਮਾਂਜਣੇ, ਰਸੋਈ ਸਾਫ਼ ਕਰਨੀ।
ਠੀਕ, ਤੇ ਮੈਂ ਸਕੂਲ ਨਹੀਂ ਗਈ ਨਾ ਅੱਜ?
ਉਹ ਤੇਰੀ ਮਰਜ਼ੀ।
ਇਹ ਮੈਨੂੰ ਕਹਿਣ ਦੀ ਤੇਰੀ ਮਰਜ਼ੀ। ਸਿਰ ਨਹਾਤੇ ਆ ਤੁਸੀਂ? ਮੈਂ ਵੀ ਨਹਾਤੀ ਸਿਰ ਗਾਇਸ, ਮੰਮੀ ਵੀ ਸਿਰ ਨਹਾਤੀ। ਹੁਣ ਤੁਹਾਨੂੰ ਮਿਲਦੇ ਜੀ ਬਾਅਦ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹੋਰ ਕਿੱਦਾਂ ਚੱਲਦੀ ਆ ਤੁਹਾਡੀ ਲਾਈਫ ਤੇ ਕਿੱਦਾਂ ਚਿੱਲ ਕਰਦੇ ਜੋ ਲਾਈਫ 'ਚ? ਤੇ ਅੱਜ ਦਾ ਸਾਡਾ ਹੈਗਾ ਹੈ ਵਲੌਗ ਜੀ, ਆਪਾਂ ਆਲੂ ਤੇ ਸੰਘਾੜੇ ਦਾ ਆਟਾ ਮੰਮੀ ਹੈਂ, ਤੇ ਆਲੂ ਦੀ ਸਬਜ਼ੀ ਤੇ ਸੰਘਾੜੇ ਦਾ ਆਟਾ ਤੇ ਉਹਦੀਆਂ ਪੂੜੀਆਂ ਬਣਾਉਣੀਆਂ ਆਪਾਂ, ਤੇ ਇੱਕ ਆਲੂ ਦੀ ਸਬਜ਼ੀ ਆ, ਤੇ ਉਹ ਤੁਹਾਨੂੰ ਹੁਣ ਉਹਦੀ ਰੈਸਪੀ ਵਿਖਾਉਂਦੇ ਆ ਜੀ। ਐਕਚੁਅਲ 'ਚ ਪਤਾ ਕੀ ਗੱਲ ਆ, ਮੰਮੀ ਨੇ ਰੱਖਿਆ ਸੀ, ਮੰਮੀ ਦਾ ਬਹੁਤ ਜੀ ਕਰਦਾ ਸੀ ਖਾਣ ਨੂੰ, ਤੇ ਮੰਮੀ ਨੇ ਸੋਚਿਆ ਚਲੋ ਬਣਾ ਲੈਂਦੇ ਆ ਜੀ। ਤੇ ਬਾਕੀ ਗਾਇਸ, ਮੈਂ ਸੁੱਤੀ ਉੱਠੀ ਸੀ ਤੇ ਗਰਮੀ, ਬੱਤੀ ਗਈ ਸਾਡੀ ਐਕਚੁਅਲ 'ਚ, ਲਾਗੇ ਟਰਾਂਸਫਾਰਮ ਲੱਗਣ ਤੇ ਉਹਦੇ ਕਰਕੇ ਬੱਤੀ ਗਈ, ਉੱਦਾਂ ਨਹੀਂ ਤੇ ਏਸੀ ਲਾ ਕੇ ਬਹਿ ਜਾਈਦਾ। ਬੜੀ ਗਰਮੀ ਲੱਗਣ ਦੀ ਇੰਨੀ ਜ਼ਿਆਦਾ, ਕੋਈ ਕਹਿਣ ਦੀ ਗੱਲ ਨਹੀਂ। ਬਾਕੀ ਤੁਹਾਨੂੰ ਕੋਈ ਨਹੀਂ ਸਬਜ਼ੀ ਦਾ ਵਲੌਗ ਵਿਖਾਉਂਦੇ ਆ ਵੀ ਆਪਾਂ ਕੀ ਰੈਸਪੀ ਲੱਗੇ ਅੱਜ ਬਣਾਉਣ। ਬਾਕੀ ਜੇ ਤੁਹਾਨੂੰ ਰੈਸਪੀ ਸਹੀ ਲੱਗਦੀ ਤਾਂ ਕਮੈਂਟ ਕਰਕੇ ਦੱਸ ਸਕਦੇ ਆਪਾਂ ਕਿਹੜੀ ਰੈਸਪੀ ਫਰਦਰ ਵੀ ਕਰ ਸਕਦੇ ਹਾਂ। ਤੇ ਗਾਇਸ, ਆਪਾਂ ਟਮਾਟਰ ਮਿਰਚਾਂ ਚੀਰੇ ਤੇ ਆਹ ਹੈਗਾ ਸਾਡਾ ਸੰਘਾੜੇ ਦਾ ਆਟਾ, ਵੇਖ ਸਕਦੇ ਜੇ ਤੁਸੀਂ।
ਮੇਰੇ ਅੱਖਾਂ
ਆਲੂ ਦੇ ਤੇ ਬਾਲਣੇ ਤੇ ਉਸ ਤੋਂ ਬਾਅਦ ਆਪਾਂ ਕੁਛ ਕਰਨਾ ਆ, ਇਹਨੂੰ ਆਪਾਂ ਕੜਾਈ 'ਚ ਪਾਉਣਾ। ਇਹ ਵੀਡੀਓ ਹੁਣੇ ਪਾਈ ਮੈਂ ਆਪਣੀ, ਲਾਈਕ ਕਰ ਦੇ ਡੈਡੀ। ਤੇ ਗਾਈਸ, ਇਹ ਮਿਰਚਾਂ ਤੇ ਟਮਾਟਰ ਇਹਨਾਂ ਆਪਾਂ ਤੜਕਾ ਲਾ ਦੇਣਾ ਵਿੱਚ ਆਲੂ ਪਾ ਕੇ, ਬਹੁਤ ਟੇਸਟੀ ਬਣਦੀ ਸਬਜ਼ੀ। ਤੁਹਾਨੂੰ ਰੈਸਪੀ ਵਿਖਾਉਣੀ ਕੋਈ ਨਹੀਂ ਇਹਦੀ ਵੀ। ਗਾਈਸ, ਮੈਂ ਲੱਗੀ ਆ ਜੀ ਆਲੂ ਛਿੱਲਣ, ਕੜਾਈ ਧਰ ਦਿੱਤੀ ਗਈ ਆ ਜੀ।
ਮੇਰੇ ਲੱਗਿਆ ਵਾ ਆ ਗਿਆ ਸਾਰਾ
ਇੱਧਰ ਗਾਈਸ, ਟਮਾਟਰ ਆਲੂ ਛਿੱਲਣ ਲੱਗ ਪਏ ਆ, ਲੱਗੀ ਆਟਾ ਗੁੰਨਣ, ਉਹ 'ਚ ਪਾਤਾ ਹੈ ਜੀ ਦੇਸੀ ਘਿਓ। ਗਾਈਸ, ਤੇ ਕੀ ਹੋ ਗਿਆ? ਸਾਦਾ ਨਮਕ ਗਾਇਸ ਨਹੀਂ ਲੱਭਣ ਦੇ ਮੰਮੀ ਨੂੰ। ਤੇ ਹੁਣ ਕੀ ਪਾਇਆ ਮੰਮੀ? ਸਾਦਾ ਸਾਦਾ ਨਮਕ ਪਾਤਾ ਜੀ ਗਾਇਸ ਮੰਮੀ। ਇਹੋ ਪਾ ਕੇ ਬਸ ਬਣਦੀ ਹੁੰਦੀ ਆ, ਇੰਨਾ ਕੁਛ ਨਹੀਂ ਪਾਉਂਦੇ। ਗਾਇਸ, ਇੱਕ ਤੇ ਬੱਤੀ ਗਈ, ਬਹੁਤ ਜ਼ਿਆਦਾ ਹੀ ਗਰਮੀ ਲੱਗਣ ਦੀ ਵਾ।
ਬੱਤੀ ਗਈ ਸਿਆਪਾ ਭਾਵੇਂ ਮੇਰੇ ਪਾਪਾ ਚੜ ਗਈ ਘਰ ਰਹਿ ਕੇ।
ਗਾਇਸ, ਆਲੂ ਛਿੱਲ ਦਿੱਤੇ ਆ ਜੀ ਪਾਪਾ ਨੇ। ਛੇਤੀ ਕਰ ਡੈਡੀ, ਕੀ ਹੋਇਆ ਸੋ? ਇਹ ਕੀ ਲਾਇਆ ਮੰਮੀ ਜੀ? ਵੀਡੀਓ ਲਾਈ ਆਪਣੀ ਹਨਾ? ਕਿਹੜੀ ਸੈਂਡਵਿਚ ਵਾਲੀ ਆ? ਅੱਛਾ, ਆਪਣੀ ਵੀਡੀਓ ਲਾਈ ਜੀ ਸੈਂਡਵਿਚ ਵਾਲੀ।
ਬੜਾ ਸਤਾਉਂਦੀ ਨਹੀਂ ਬਾਹਰ।
ਗਾਇਸ, ਹੁਣ ਆਲੂ ਪਾਉਣੇ ਆ ਜੀ। ਹੈਗਾ ਮੈਨੂੰ ਨਹੀਂ ਸੁਣਦੇ। ਗਾਇਸ, ਪਤਾ ਨਹੀਂ ਇਹ ਸਿੰਘਾੜੇ ਦਾ ਆਟਾ ਹੈਗਾ ਕਿ ਨਹੀਂ। ਇੱਕ ਮੱਖੀ ਨੇ ਬਹੁਤ ਤੰਗ ਕੀਤਾ ਅੱਜ, ਬਹੁਤ ਜ਼ਿਆਦਾ ਹੀ ਘੁੱਟ ਲੱਗਾ, ਕਿਉਂਕਿ ਬਾਹਰ ਵੀ ਜਿੱਦਾਂ ਕਹਿੰਦੇ ਹਿਊਮਸ ਹੋਈ ਹੁੰਦੀ, ਉਹ ਚੀਜ਼ ਹੋਈ ਆ ਤੇ ਉਹੋ ਹੀ ਮਤਲਬ ਇੱਥੇ ਵੀ ਹੋਈ ਵਾ। ਇਹ ਤੜਕਾ ਰਿੱਝ ਚੱਲਿਆ।
ਸਬਜ਼ੀ।
ਇਹ ਸਬਜ਼ੀ ਬਹੁਤ ਵਧੀਆ ਅੱਜ ਆਲੂ ਦੀ। ਬੜੀ ਗਰਮੀ ਭੁੱਖ ਲੱਗੀ ਅੱਜ, ਲਾਈਟ ਬਹੁਤ ਜ਼ਿਆਦਾ ਗਰਮੀ। ਵਰਤ ਅਸੀਂ ਤੇ ਵਰਤ ਕਰਕੇ ਭੁੱਖ ਲੱਗੀ ਮੈਡਮ ਨੂੰ, ਕਹਿੰਦੀ ਭੁੱਖ ਜ਼ਿਆਦਾ ਲੱਗੀ ਮੈਨੂੰ। ਲਾ ਦਿੰਦੇ ਪੂਰੀ ਬਣਾ ਲੈਂਦੇ ਫਿਰ।